ਆਹ ਦੇਖ ਲਓ ਮਿੱਤਰੋ, ਦਾਰੂ ਪੀਣ ਵਾਲਿਆਂ ਦੀ ਕਰਤੂਤ ਹੈ ਨਾ। ਸ਼ਰਾਬ ਪੀ ਕੇ ਹੋਸ਼ ਨਹੀਂ ਰਹਿੰਦੀ ਵੀ ਕੀ ਹੋਈ ਜਾਂਦਾ। ਤੇ ਆਹ ਰਾਤ ਦੀ ਗੱਲ ਹੈ, ਆਹ ਟਰੈਕਟਰ ਸਿੱਟਤਾ ਖਾਲ 'ਚ, ਬਾਈ ਜਲੌਰ ਸਿੰਘ ਦੇ ਖਾਲ ਆ ਇੱਥੇ ਬਣਿਆ ਹੋਇਆ ਸਰਕਾਰੀ। ਤੇ ਆਹ ਦੇਖੋ, ਆਹ ਟਰੈਕਟਰਾਂ ਦੀਆਂ ਲੀਹਾਂ ਪਈਆਂ, ਇੱਥੋਂ ਉਹਨਾਂ ਨੂੰ ਡੋਲਾ ਖਾਧਾ ਤੇ ਟਾਇਰ ਜਿਹੜਾ ਇੱਕ ਖਾਲ ਦੇ ਵਿੱਚ ਜਾ ਵੜਿਆ, ਪੱਕੇ ਖਾਲ ਦੇ ਵਿੱਚ। ਫਿਰ ਇਹਨਾਂ ਨੂੰ ਐ ਨਹੀਂ ਸਰਿਆ ਵੀ ਇੱਥੇ ਆਪਾਂ ਕਿਸੇ ਨੂੰ ਮਦਦ ਲਈ ਜਾਵੇ ਜਾਂ ਕਿਸੇ ਤੋਂ ਬੁਲਾਇਆ ਜਾਵੇ, ਤਾਂ ਉਹ ਖਾਲ ਦੇ ਵਿੱਚੇ ਵਿੱਚੇ ਤੋਰੀ ਗਏ। ਕਿੰਨਾ ਨੁਕਸਾਨ ਕੀਤਾ ਇਹ ਦਿਖਾਉਣੇ ਤੁਹਾਨੂੰ।
ਦੇਖੋ ਦੋਨੇ ਲੀਹਾਂ ਤੇ ਆਹ ਟਰੈਕਟਰ ਖਾਲ 'ਚ ਡਿੱਗ ਪਿਆ। ਤੇ ਆ ਦੇਖੋ ਨਾਲੇ ਆਪਣਾ ਦਿੱਤਾ ਖਾਲ ਭੰਨ। ਆ ਦੇਖੋ, ਆ ਤਿੰਨ ਚਾਰ ਪੱਥਰ ਭੰਨ ਤੇ ਜੀ ਰਾਤ। ਆ ਦੇਖੋ, ਤੇ ਫੇਰ ਇਹ ਨਿਕਲਿਆ ਮਸਾਂ। ਆ ਦੇਖੋ ਇੱਧਰ ਕਿਵੇਂ ਟੋਏ ਪੱਟੇ ਪਏ ਆ, ਆ ਦੇਖ ਸਕਦੇ ਹੋ। ਹੋ ਸਕਦਾ ਭਰਾ ਦੇ ਕੋਈ ਸੱਟ ਵੀ ਵੱਜ ਗਈ ਹੋਵੇ, ਉਹ ਤਾਂ ਹਜੇ ਪਿੰਡ ਜਾਏ ਤੋਂ ਪਤਾ ਲੱਗੂ ਜਾਂ ਪਤਾ ਕਰੇ ਤੋਂ ਪਤਾ ਲੱਗੂ ਵੀ ਕਿਹਦਾ ਟਰੈਕਟਰ ਸੀ ਤੇ ਕਿਵੇਂ ਡਿੱਗਿਆ। ਤੇ ਫਿਰ ਦੋਸਤੋ ਆ ਦੇਖੋ ਖਾਲ ਦੇ ਵਿੱਚ ਵਿੱਚ ਆ ਪੱਥਰ ਪੁੱਥਰ ਸਿੱਟ ਕੇ, ਆ ਲੱਕੜ ਸਿੱਟ ਕੇ, ਪੱਥਰ ਸਿੱਟ ਕੇ, ਤੇ ਹਜੇ ਕੱਢਿਆ ਪਤਾ ਨਹੀਂ ਕਿੱਥੇ ਹੋਣਾ, ਤੇ ਉੱਥੇ ਵੀ ਕੋਈ ਤੋੜ ਕੇ ਨੁਕਸਾਨ ਕਰਿਆ ਹੋਣਾ ਖਾਲ ਦਾ। ਆ ਦੇਖੋ ਆ ਕਿਵੇਂ ਪਈਆਂ ਗੁੱਡੀਆਂ ਦੀਆਂ ਲੀਹਾਂ, ਤੇ ਇਹਦੇ ਵਿੱਚੇ ਵਿੱਚ ਐ ਤੋਰੀ ਗਏ, ਇੱਕ ਲਈ ਇੱਧਰ ਕਰੀ ਗਏ। ਤੇ ਗਾਂਹ ਦੇਖਦੇ ਆ ਕਿੱਥੇ ਜਾ ਕੇ ਕੱਢਿਆ, ਉੱਥੇ ਕੀ ਨੁਕਸਾਨ ਕਰਿਆ ਆਪਣਾ। ਆਹ ਦੇਖੋ ਕਿਵੇਂ ਖਾਲ ਦੇ ਇੱਕ ਟਾਇਰ ਵਿੱਚੇ ਵਿੱਚ ਘੜੀਸਦੇ ਤੁਰੇ ਗਏ। ਤੇ ਆਹ ਦੇਖੋ, ਆਹ ਪਈ ਦਾਰੂ ਵਾਲੀ ਬੋਤਲ ਕੋਲੇ, ਆਹ ਪਈਆਂ ਲੀਹਾਂ ਜੀ ਜਿੱਥੇ ਟਰੈਕਟਰ ਕੱਢਿਆ। ਆਹ ਦੇਖੋ, ਤੇ ਆਹ ਪਈ ਆਪਣੀ ਆਹ ਫੱਟੀ ਫੁੱਟੀ ਭੰਨੀ। ਆ ਦੇਖੋ ਇੱਟਾਂ ਵਿੱਚ ਸਿੱਟੀਆਂ, ਖਾਲ ਤੋੜਿਆ। ਤੇ ਬਾਈ ਬਹੁਤ ਮਾੜੀ ਗੱਲ ਆ ਇਹ। ਆਹ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆਹ ਫੱਟੀ ਵੀ ਤੋੜਤੀ ਆਪਣੀ, ਪੰਜ ਸੌ ਦਾ ਨੱਕਾ ਇਹ। ਬਾਕੀ ਉਹ ਤਿੰਨ ਪੱਥਰ ਤੋੜਤੇ, ਤੇ ਹਜ਼ਾਰ ਹਜ਼ਾਰ ਰੁਪਏ ਦੇ ਤਿੰਨ ਪੱਥਰ ਹੋਣਗੇ, ਤੇ ਚਾਰ ਪੰਜ ਹਜ਼ਾਰ ਰੁਪਏ ਦਾ ਦੋਸਤੋ ਨੁਕਸਾਨ ਕਰਤਾ ਆਪਣਾ। ਤੇ ਇਹ ਹੋਇਆ ਸਾਰਾ ਨਸ਼ੇ ਦੇ ਕਾਰਨ ਹੀ ਹੈ। ਆਹ ਦੇਖੋ ਕਿਵੇਂ ਟੋਏ ਪੱਟੇ ਐ। ਆਹ ਪਈ ਆ ਬੋਤਲ ਦਾਰੂ ਵਾਲੀ, ਉਹ ਮਜੁਕਰ ਇੱਥੇ ਡਿੱਗੀ। ਤੇ ਹਜੇ ਜੋ ਆਪ ਦਾ ਨੁਕਸਾਨ ਕਿਸੇ ਨੇ ਸੱਟ ਖਾਧੀ ਹੋਣੀ ਹੈ, ਉਹ ਗੱਲ ਵੱਖਰੀ ਹੈ ਜੀ। ਆਹ ਦੇਖੋ ਟੋਏ ਪੱਟੇ, ਉਹ ਪਈ ਆ ਫੱਟੀ ਤੋੜੀ। ਤੇ ਇਹਦੀ ਪੈਰਵਾਈ ਕਰਦੇ ਆ ਵੀ ਇਹ ਕਿਹੜੇ ਬੰਦੇ ਨੇ ਆਪਣਾ ਨੁਕਸਾਨ ਕਰਿਆ।